ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ ਬਾਈ। ਅੱਜ ਬਲੌਗ ਸ਼ੁਰੂ ਕਰਦੇ ਹਾਂ ਉੱਪਰੋਂ ਤੇ ਸਵੇਰੇ ਸਵੇਰੇ ਪਹੁੰਚ ਗਏ। ਮੌਸਮ ਬੜਾ ਘੈਂਟ ਹੈ ਤੇ ਅੱਜ ਦੀ ਜਿੰਮ ਤੋਂ ਛੁੱਟੀ। ਕਬੂਤਰ ਚੈੱਕ ਕਰ ਲਈਏ ਆਪਣੇ ਕੱਲ੍ਹ ਵਾਲੇ ਸੈੱਟ ਨੇ, ਜਿਨ੍ਹਾਂ ਨੂੰ ਦਵਾਈ ਦਵੂਈ ਦਿੱਤੀ ਤੀ, ਐਨ ਓਕੇ ਰਿਪੋਰਟਾਂ ਨੇ ਸਾਰੇ। ਆ ਨਹੀਂ ਲਿਆ, ਠੀਕ ਹੈ, ਕਰ ਲਓ ਦਰਸ਼ਨ ਵੀ ਸਾਰੇ ਕਬੂਤਰ। ਉਹ ਤੇਰੀ, ਦੇਖੋ ਤਾਂ ਓਕੇ ਰਿਪੋਰਟ ਨੇ। ਤੇ ਇੱਧਰ ਵਾਲਿਆਂ ਤੇ ਮਾਰ ਲਈਏ ਨਿਗਾਹ, ਓਕੇ ਨੇ ਸਾਰੇ। ਤੇ ਬਸ ਆਹੀ ਕਬੂਤਰ ਬਾਈ ਥੋੜ੍ਹਾ ਜਿਹਾ ਆਪਣਾ ਗੁਲਾਬੀ ਝੱਲਰ ਡਾਊਨ ਹੈ, ਪਰ ਇਹਨੂੰ ਵੀ ਦਵਾਈ ਦਵੂਈ ਦੇਤੀ ਹੁਣ ਤੇ ਦਾਣੇ ਦੂਣੇ ਵੀ ਖਿਲਾ ਤੇ। ਥੋੜ੍ਹੀ ਜਿਹੀ ਪ੍ਰੋਬਲਮ ਲੱਗਦੀ ਹੈ ਇਹਨੂੰ ਸੋਕੇ ਦੀ, ਤੇ ਬਾਕੀ ਕੱਲ੍ਹ ਤੱਕ ਪਤਾ ਲੱਗ ਜੂਗਾ, ਹਨਾ। ਤੇ ਇੱਧਰ ਬਾਕੀ ਸਾਰੇ ਸੈੱਟ ਬੈੱਟ ਨੇ, ਓਕੇ ਰਿਪੋਰਟਾਂ ਨੇ। ਤੇ ਦਾਣੇ ਦੂਣੇ ਪਾਏ ਨੇ, ਪਾਣੀ ਪਾਇਆ ਹੋਇਆ, ਪਾਣੀ ਪਾ ਚੱਲੇ। ਤੇ ਖੋਲ੍ਹ ਦੇ ਇਸੇ ਕੁੰਡੇ ਖੋਲ੍ਹ ਦੇ। ਤੇ ਉਹ ਤੋਂ ਬਾਅਦ ਚੱਲਦੇ ਆਂ ਬਾਈ ਥੱਲੇ। ਇੱਥੋਂ ਇੱਕ ਸਰਿੰਜ ਚੱਕਣ ਆਏ ਤੇ, ਕਿਉਂਕਿ ਥੱਲੇ ਜਿਹੜੇ ਛੋਟੇ ਬੱਚਿਆਂ ਨੂੰ ਸੈਰਲੈਕ ਦਿਆ ਕਰਾਂਗੇ ਉਹਨਾਂ ਨੂੰ, ਸਟਾਰਟਰ ਸੈਰਲੈਕ ਲੈ ਕੇ ਆਂਦਾ। ਤੇ ਫਿਰ ਪਾਲੀਏ ਯਾਰ, ਕਬੂਤਰਾਂ ਦਾ ਜ਼ੋਰ ਲੱਗੀ ਜਾਂਦਾ, ਪਤਾ ਨਹੀਂ ਮੌਸਮ ਇਹੋ ਜਿਹਾ, ਪਤਾ ਨਹੀਂ ਕਿਆ ਚੱਕਰ ਹੈ, ਸੋਕਾ ਲੱਗੀ ਜਾਂਦਾ। ਡੀਵਾਰਮਿੰਗ ਵੀ ਕਰ ਲਈ ਪਹਿਲਾਂ, ਦਵਾਈਆਂ ਦਵੂਈਆਂ ਪਾ ਲਈਆਂ। ਮੇਰੇ ਹਿਸਾਬ ਨਾਲ ਚੋਗੇ ਕਰਕੇ ਥੋੜ੍ਹਾ ਜਿਹਾ ਹੋਈ ਜਾਂਦਾ ਸਿਸਟਮ। ਤੇ ਚਲੋ ਕੋਈ ਚੱਕਰ ਨਹੀਂ, ਇੱਧਰ ਸਾਰਾ ਕੁਝ ਓਕੇ ਆ। ਜੱਸੇ, ਉਹਨੂੰ ਇਹ 'ਚ ਬੰਦ ਕਰ ਦੇ, ਉਹ ਕਬੂਤਰ ਨੂੰ ਇਹਦੇ 'ਚ ਦਾਣੇ ਰੱਖ ਦੇ ਥੋੜ੍ਹੇ ਜਿਹੇ ਉਹਨੂੰ। ਤੇ ਉਹ ਕਬੂਤਰ ਨੂੰ ਅਲੱਗ ਬੰਦ ਕਰ ਜਾਂਦੇ ਆ, ਕਿਉਂਕਿ ਫਿਰ ਨਹੀਂ ਥੱਲੇ ਬੈਠਾ ਰਹਿਣਾ ਉਹਨਾਂ ਵਿਚਾਰੇ ਨੇ ਸੇਕ ਜੇ 'ਚ। ਆ ਉੱਪਰ ਵਧੀਆ ਠੰਡਾ ਜਿਹਾ ਰਹੂਗਾ।
ਹੋ ਗਈ ਸੈੱਟ ਹੁਣ।
ਹੋ ਗਿਆ ਸੈੱਟ? ਕੱਲ੍ਹ ਨਾਲੋਂ ਸੈੱਟ ਹੈ ਬਾਈ। ਤੇ ਹਾਂ, ਥੱਲੇ ਵਾਲੇ 'ਚ ਕਰ ਦੇ, ਥੋੜ੍ਹੇ ਜਿਹੇ ਦਾਣੇ ਰੱਖ ਦੀਂ ਇਹਨੂੰ, ਦਾਣੇ ਤੇ ਪਾਣੀ। ਹਾਂ, ਉਹ ਤਾਂ ਸੈੱਟ ਹੈ ਫੇਰ ਵੀ। ਪਾਣੀ ਪਾ ਲਾ ਉਹ 'ਚ। ਆ ਢੱਕਣ, ਪਹਿਲਾਂ ਦਾਣੇ ਰੱਖ ਸਿੱਟ ਦੇ ਉੱਥੇ ਥੋੜ੍ਹੇ ਜਿਹੇ ਸਾਫ਼ ਜਿਹੀ ਜਗ੍ਹਾ 'ਚ ਨੂੰ, ਥੋੜ੍ਹੇ ਇੰਨੇ ਨਹੀਂ, ਮਾੜੇ ਜਿਹੇ ਜਮਾਂ ਹੀ ਅੱਧੀ ਕੁ ਚੂੰਡੀ ਜੀ। ਘੱਟ, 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 ਹੋਰ ਘੱਟ ਕਰ। ਬਸ, ਓਕੇ ਰਿਪੋਰਟ ਆ। ਇਹਨੂੰ ਪਾ ਜਾਂਦੇ ਆ, ਮੈਂ ਕਿਹਾ ਦਾਣੇ, ਕਈ ਵਾਰ ਮੂਡ ਜਿਹਾ ਬਣੂ ਇਹਦਾ, ਦਿਨ 'ਚ ਖਾ ਲੂਗਾ। ਬਾਕੀ ਸ਼ਾਮ ਨੂੰ ਫੇਰ ਚੈੱਕ ਕਰਾਂਗੇ ਕੱਲ੍ਹ ਨੂੰ ਇਹਨੂੰ ਹੁਣ। ਬਾਕੀ ਤਾਂ ਸਾਰੇ ਬੈਠੇ ਨੇ ਮੇਰੇ ਹਿਸਾਬ ਨਾਲ ਰੱਜੇ ਰੁੱਜੇ। ਪਾਣੀ ਵੀ ਧਰ ਦੇ ਇਹ 'ਚ, ਢੱਕਣ 'ਚ ਪਾਣੀ ਧਰ ਦੇ। ਇੱਥੋਂ ਹੀ ਪਾ ਲਈਂ ਨਾ, ਨਾਲੇ ਦਵਾਈ ਪਾਈ ਹੋਈ ਹੈ ਇਹ 'ਚ। ਚੱਲ, ਓਕੇ ਆ ਰਿਪੋਰਟ। ਬਾਕੀ ਕਬੂਤਰਾਂ ਦਾ ਕੰਮ ਨਿਬੜ ਗਿਆ, ਹੁਣ ਚੱਲਦੇ ਆ ਚਲੋ ਬਾਈ ਆਪਾਂ ਥੱਲੇ ਨੂੰ। ਇਹਦਾ ਵੀ ਨਿਬੇੜਦਾ। ਜੀਰੀ ਆਪਣੀ ਲੱਗ ਗਈ 26 ਆ, ਉਹ ਦੇਖੋ ਓਕੇ ਰਿਪੋਰਟਾਂ ਨੇ। ਪਨੀਰੀ ਘਟ ਗਈ ਤੀ, ਪਨੀਰੀ ਫਿਰ ਖਮਾਣੋਂ ਤੇ ਲਿਆਉਣੀ ਪਈ ਆ। ਹੁਣ ਆਪਾਂ ਥੱਲੇ ਚੱਲਦੇ ਆ। ਲੈ ਵੀ ਇਸੇ ਪਾ ਸੈਰਲੈਕ ਆ, ਇੱਕ ਢੱਕਣ ਜਿਹਾ ਪਾ ਕੇ ਦੇਖ ਲੈ ਪਹਿਲਾਂ, ਪਤਲਾ ਜਿਹਾ ਰੱਖਣਾ ਕੰਮ, ਤੇ ਸਿਰਿੰਜ ਚੋਂ ਨਿਕਲੇ ਹੀ ਨਾ ਸਾਲਾ। ਪਾ ਦੇ, ਪਾ ਦੇ। ਬਹੁਤ ਹੈ ਕਿ ਹੋਰ ਪਾਈਏ?
ਬਹੁਤ ਹੈ।
ਉਹ ਇਹਦੇ ਨਾਲ ਸਾਲਿਆ ਕਾਹਨੂੰ ਘੋਲਦਾ ਹੈ? ਡੱਕੇ ਨਾਲ ਘੋਲ ਲੈ, ਡੱਕੇ ਨਾਲ ਘੋਲ।
ਡੱਕੇ ਨਾਲ ਘੋਲ ਲੈ।
ਐ ਸਮਾਰ ਕੇ ਭੰਨੇ ਨਾ ਦੇ ਸਾਲੇ ਡਲੇ ਜੇ। ਛੋਟਿਆਂ ਨੂੰ ਵੀ ਦੇ ਦੇਣੇ ਜਿੱਥੇ।
ਹਾਂ ਜੀ।
ਸਿਰੰਜ ਦੇਖ ਲੈ।
2.5 ml ਵਾਲੀ ਆ ਨਾ ਜੀ ਇਹ?
2.5 ਆ, ਪਤਾ ਨਹੀਂ 2 ਆ ਸਾਲੀ, ਕਿੰਨੀ ਹੈ? ਇੱਕ, ਦੋ, ਢਾਈ, ਹਾਂ, 2.5, 3 ਕੁ ml ਦੀ ਆ। ਦੋ ਦੋ ਦੇ ਦਾਂਗੇ ਪਹਿਲਾਂ ਛੋਟੇ ਬੱਚਿਆਂ ਨੂੰ, ਅੱਜ ਦੇ ਕੇ ਦੇਖ ਲੈਂਦੇ ਆ।
ਦਲਜੀਤ ਨੂੰ ਪਤਾ ਨਹੀਂ ਕਾਹਤੇ ਕਹਿੰਦਾ ਬੋਲੂ ਨਾ, ਇਹ ਕੀ ਚੱਕਰ ਉਹਨੂੰ ਵੀ ਹੁਣੀ ਮਰ ਜਾ।
ਖੜ ਜਾ, ਖੜ ਜਾ ਇੱਕ। ਲਓ ਵੀ, ਪਹਿਲਾਂ ਇਹ ਬੱਚੇ ਨੂੰ ਦੇ ਦਈਏ, ਸਿਰਿੰਜ ਭਰ ਲਈ। ਇਹ ਥੋੜਾ ਜਿਹਾ ਦੂਰ ਕਰ ਲੈ, ਖੜ ਜਾ, ਖੜ ਜਾ ਇੱਕ ਮਿੰਟ। ਓਏ, ਤੂੰ ਪੰਗੇ ਕਾਹਤੇ ਲੈਨਾ? ਇੱਥੇ ਕਰ। ਉਹ ਤੇਰੀ। ਓਕੇ ਆ?
ਹਾਂ।
ਹੋਰ ਭਰੀਏ ਸਿਰਿੰਜ ਫਿਰ। ਸਾਲੇ ਉਹ ਜਵਾਕਾਂ ਵਾਂਗੂ ਬਾਲਣਾ ਪਿਆ ਲੈ। ਤਿੰਨ ਚਾਰ ਸਰਿੰਜਾਂ ਦੇ ਹੋਣੀਆਂ।
ਗਾਰਡਨ ਪਰ ਨੂੰ ਵੀ ਆ ਗਿਆ ਤਾਂ ਉਹਦੇ ਦਾ।
ਹਾਂ।
ਆ ਰਹੀ ਹੈ।
ਆਈ ਆ। ਆ ਟਿੱਡੀ ਤਾਂ ਰੱਜ ਗਈ ਬਈ। ਆ ਟਿੱਡੀ ਨੂੰ ਹਲੇ ਤਿੰਨ ਸਰਿੰਜਾਂ ਦਿੱਤੀਆਂ, ਇਹਨੂੰ ਦੇਣਾ ਤੇ ਇਹਨੂੰ ਵੀ ਦੇ ਦੇਣਾ ਹੁਣ।
ਖਰਚਾ ਓਏ।
ਵਧੀਆ ਗਰੋਥ ਦੇਖਿਓ ਇਹਦੇ ਨਾਲ ਕਿਹੋ ਜੀ ਹੋਊ। ਸੈਰਲੈਕ ਨਾਲ ਗਰੋਥ। ਤੁਹਾਨੂੰ ਹਫ਼ਤੇ ਬਾਅਦ ਮੈਂ ਬੱਚੇ ਦਿਖਾਊਂਗਾ, ਆਹੀ ਬੱਚੇ, ਠੀਕ ਹੈ। ਹੁਣ ਨਿਗਾਹ ਮਾਰ ਲਓ, ਹਫ਼ਤੇ ਬਾਅਦ ਦਿਖਾਊਂਗਾ, ਫਿਰ ਦੇਖਿਓ ਫਰਕ ਕਿੰਨੀ ਛੇਤੀ ਪੈਣਾ ਇਹਨੂੰ। ਕਰਦੇ ਕਰਦੇ ਸਾਫ਼। ਕਿੰਨੇ ਨੰਬਰ ਠੱਲਾਂ ਵੀ ਪਾਉਣੀ ਆ ਬਾਈ। ਆ ਠੱਲਾਂ ਲਿਆਂਦੀਆਂ ਪਈਆਂ, ਟੈਟਰਾਸਾਈਕਲਿਨ ਲਿਆਂਦਾ ਪਿਆ, ਇਹਨਾਂ ਨੂੰ ਪਾਉਣਾ। ਕਰਦੇ ਆ ਸਾਰਾ ਸਿਸਟਮ, ਦਾਣੇ ਦੂਣੇ ਪਾਵਾਂਗੇ ਨਾਲੇ। ਚਲੋ ਲਓ ਵੀ ਮਿੱਤਰੋ, ਆਪਾਂ ਹੁਣ ਪਾ ਦਈਏ ਇਹਨਾਂ ਦੇ ਠੱਲਾਂ। ਇਹਦੇ ਪਾਉਣੀ ਆ 71 ਨੰਬਰ। ਪੈਰ ਮਾੜਾ ਜਿਹਾ ਹੀ ਇਹਦਾ। ਤੇ ਉਹਨਾਂ ਦੇ ਵੀ ਦੋ ਤੇ ਪਾਉਣੀ ਵਾਲੀ ਆ।
ਹਾਂ ਜੀ, ਉਹਨਾਂ ਦੀ।
ਇਹਨਾਂ ਦੇ ਵੀ ਪਾ ਦਿੰਨੇ ਆ। ਤੇ ਇਹਨੂੰ ਛੱਡਿਆ ਪਹਿਲਾਂ, ਸੈਰਲੈਕ ਇਹਨੂੰ ਦੇਤਾ। ਤੇ ਆਹ ਸੈਰਲੈਕ ਬਾਕੀ ਪਿਆ, ਹੋਰ ਸਾਰੇ ਬੱਚਿਆਂ ਨੂੰ ਦੇ ਦੇਣਾ। ਕਾਇਮ ਕਰ ਦੇਣੇ ਨੇ ਹਫ਼ਤੇ 'ਚ ਇਹ। ਸਾਲੇ ਕਿੰਨੇ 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 ਫਿੰਡਾਂ ਆਈਆਂ ਲੈ। ਆਹ ਦੇ ਕਿੰਨੀ ਕੁ ਫਿੰਡ। ਆਹ ਦੇਖੋ, ਆਹ ਥੋੜਾ ਜਿਹਾ ਕਾਇਮ ਹੈ। ਆਹ ਹੈਗਾ ਬਾਈ ਆਪਣਾ ਲੰਬੂ ਦਾ ਭਾਈ, ਜਿਹੜਾ ਹਰਾ ਪੋਟਾ ਹਰੀ ਪੂੰਛ ਆਪਣੇ ਕੋਲ ਉੱਡਦਾ ਤਾਂ ਬਾਜੀ ਤੋਂ 2 ਵਜੇ ਲੰਘ ਗਿਆ ਤਾਂ। ਇਹਦੇ ਠੱਲ ਪਾਉਣ ਲੱਗੇ ਆਪਾਂ 31 ਨੰਬਰ, ਠੀਕ ਹੈ। ਪਾ ਦਈਏ ਇਹਦੇ ਵੀ ਠੱਲ। ਚੋਗਾ ਚੁਗਾ ਇਹਨੂੰ ਫੁੱਲ ਹੈ, ਇਹਨੂੰ ਵੀ ਫੁੱਲ ਹੈ, ਇਹਨੂੰ ਫੁੱਲ ਹੈ। ਇਹਦੇ ਪੈਰਾਂ ਦੇ ਡੱਕੇ ਆ ਤੇ ਇਹਦੇ ਪੈਰ ਹੋ ਗਏ ਮੋਟੇ, ਇਹਦੇ ਠੱਲ ਪੈਣੀ ਨਹੀਂ। ਚਲੋ ਕੋਈ ਚੱਕਰ ਨਹੀਂ, ਇਹਦੇ ਪਾ ਦਈਏ ਪਹਿਲਾਂ। ਲਓ ਵੀ, ਸਾਰੇ ਬੱਚਿਆਂ ਦੇ ਠੱਲਾਂ ਪਾ ਤੀਆਂ, ਸਾਰਿਆਂ ਨੂੰ ਸੈਰਲੈਕ ਦੇਤਾ। ਇੰਨਾ ਕੁ ਬਚ ਗਿਆ, ਇਹਨੂੰ ਡੋਲ੍ਹ ਦਿੰਨੇ, ਧੋ ਦਈਏ, ਸਮਾਨ ਲਾਈਏ ਟਿਕਾਣੇ ਤੇ ਆ ਦਵਾਈ ਦੂਈ ਪਾਈਏ, ਦਾਣੇ ਪਾਈਏ। ਤੇ ਜੱਸੇ ਦੇਖ ਲੈ ਜੇ ਕਿਸੇ ਨੂੰ ਸੋਕਾ ਸੂਕਾ ਲੱਗਿਆ ਹੈ ਕਬੂਤਰ ਨੂੰ, ਕੋਈ ਸੁੰਨ ਸੰਨ ਬੈਠਾ, ਉਹਨੂੰ ਦਵਾਈ ਦੇ ਦਈਏ। ਉਹ ਤੇਰੀ, ਉਹ ਕਬੂਤਰੀ ਤਾਂ ਨਿਕਲਦੀ ਨਿਕਲਦੀ ਹੈ, ਕੋਈ ਚੱਕਰ ਨਹੀਂ, ਉਹਨੂੰ ਕੱਲੀ ਨੂੰ ਫਿਰੀ ਜਾਣ ਦੇ। ਬਾਹਰ ਨਿਕਲ ਗਈ ਜਾਲ ਚੋਂ ਯਾਰ, ਚੱਲ ਕੋਈ ਨਹੀਂ, ਖਾ ਪੀ ਲੂਗੀ।
ਲਓ ਮਿੱਤਰੋ, ਸਾਰਾ ਕੰਮ ਨਿਬੜ ਗਿਆ, ਦਾਣੇ ਪਾਣੀ ਦਾ ਰਹਿ ਗਿਆ ਤੇ ਪਾਊਡਰ ਦਾ ਰਹਿ ਗਿਆ। ਦੋ ਕਬੂਤਰ ਆ ਉਹ ਖੁੱਲ੍ਹ ਗਏ ਤੇ ਆਹ ਕੱਢਣੇ ਅੱਜ ਬਾਹਰ, 2 ਮਹੀਨੇ ਬਾਅਦ ਕੱਢਣੇ ਸਾਰੇ ਕਬੂਤਰ ਬਾਹਰ। ਇੱਕ ਅੱਧਾ ਸਾਰਾ ਜਿਹੜਾ ਉਹਨੂੰ ਰਹਿਣ ਦਾਂਗੇ, ਬਾਕੀ ਸਾਰੇ ਕੱਢ ਦਿੰਦੇ। ਗਰਮੀ ਬਾਈ ਬਹੁਤ ਹੈ, ਮੌਸਮ ਊਂ ਠੰਡਾ ਹੈ ਪਰ ਗਰਮੀ ਬਾਹਲੀ ਆ। ਪਤਾ ਨਹੀਂ ਕਿਆ ਚੱਕਰ ਹੈ, ਮੀਂਹ ਨਹੀਂ ਆਉਂਦੇ ਸਾਲੇ। ਬਾਕੀ ਠੀਕ ਨੇ, ਕੱਢ ਦੇ ਬਾਹਰ ਫਿਰ ਸਾਰੇ ਹੀ। ਚੈੱਕ ਕਰ ਲਾ ਪਹਿਲਾਂ। ਲਓ ਜੀ ਮਿੱਤਰੋ, ਕੱਢ ਤੇ ਕਬੂਤਰ ਬਾਹਰ, ਰਹਿ ਗਏ ਥੋੜ੍ਹੇ ਜਿਹੇ ਅੰਦਰ, ਖਾ ਪੀ ਲੈਣਗੇ ਯਾਰ। ਸਾਰੇ ਹੀ ਉੜ ਗਏ। ਜੱਸੇ, ਇਹਨਾਂ ਨੂੰ ਬੰਦੇ ਕਰ ਯਾਰ, ਨਵੇਂ ਕਬੂਤਰ ਸਰ ਬਹੁਤ ਆ, ਕੌਣ ਉਡਾਉਂਦਾ ਸਾਲਾ। ਕਰ ਕਰ ਸਾਰੇ ਇਹਨਾਂ ਨੂੰ, ਇਹ ਤਾਂ ਸਾਰੇ ਹੀ ਉੱਡ ਜਾਣੇ ਤੇ। ਸਰੇ ਗਏ ਤਾਂ ਬੰਦ ਕਰ ਇਹਨਾਂ ਨੂੰ। ਚਲੋ ਚਲੋ ਖੁੱਡੇ। ਆਹ ਕਬੂਤਰੀ ਕੱਢ ਦਈਏ ਸਾਰਿਆਂ ਨੂੰ। ਖੜ੍ਹ ਜਾ, ਖੜ੍ਹ ਜਾ ਇੱਕ ਮਿੰਟ। ਆਹ ਟੈਟਰਾਸਾਈਕਲਿਨ ਪਾ ਦੇਵਾਂ ਬਈ ਮੈਂ ਇਹਦੇ 'ਚ। ਕੁੰਡੀ ਸਾਫ਼ ਹੈ। ਇਹ ਓਕੇ ਆ ਰਿਪੋਰਟ। ਪਾਣੀ ਪਾ ਦਿੰਨੇ ਆ ਹੁਣ ਇਹਦੇ 'ਚ। ਕਰ ਜੱਸੇ ਬੰਦ ਇਹਨਾਂ ਨੂੰ। ਇਹਨੂੰ ਆਪਾਂ ਰੱਖ ਦਿੰਨੇ ਆ ਇੱਥੇ, ਅੰਦਰ ਲੈ ਕੇ ਜਾਂਦੇ ਆ, ਇੱਥੇ ਸਲਾਬਾ ਜਿਹਾ ਹੋ ਜਾਂਦਾ, ਡੱਬੀ 'ਚ ਪਾ ਲੈਂਦੇ ਆ ਕਿਸੇ 'ਚ ਆਪਾਂ ਇਹਨੂੰ। ਕਰਦੇ ਕਰਦੇ ਬੰਦ। ਠੀਕ ਆ ਜੱਸੇ, ਕਬੂਤਰ ਤਾਂ ਉਹ ਫਿਰਦਾ ਉਹ। ਕਰਦੇ ਕਰਦੇ ਬੰਦ। ਓਕੇ ਰਿਪੋਰਟਾਂ ਨੇ। ਚਲੋ ਚਲੋ। ਹੈ ਦੇਖ, ਆ ਸਾਲਾ ਇੱਕ ਵਾੜਦੇ ਆ, ਦੂਆ ਨਿਕਲ ਆਉਂਦਾ। ਪਾ ਦੇ ਜੱਸੇ, ਦਾਣੇ ਦੂਣੇ ਵੀ ਪਾ ਦਈਏ, ਨਬੇੜੀਏ ਕੰਮ ਸਾਜਰੇ। ਬੱਚੇ ਪੈ ਗਏ ਨਾ ਐਨ ਰੱਜ ਕੇ, ਐਨ ਪੈ ਗਏ। ਉਹ ਦੇਖੋ, ਲੈ ਨਜ਼ਾਰੇ ਨਾਲ ਪਏ ਨੇ ਹੁਣ। ਪਾ ਦੇ, ਪਾ ਦੇ, ਭਰ ਦੇ ਐਨ ਜਿਹੜਾ ਰਾਤ ਨੂੰ ਨਿਸਾ ਰਹੇ। ਡੋਲ੍ਹ ਨਾ ਦਈਂ ਹੁਣ। ਚੱਲ, ਓਕੇ ਰਿਪੋਰਟ। ਦਾਣੇ ਵੀ ਪਾ ਦੇ ਮਾੜੇ ਜਿਹੇ। ਤੇ ਉਹਨਾਂ ਦਾ ਕਰਿਆ ਹੈ ਕੰਮ, ਟੈਟਰਾਸਾਈਕਲਿਨ ਉਹਨਾਂ ਨੂੰ ਕੱਲ੍ਹ ਨੂੰ ਪਾਵਾਂਗੇ। ਉਹ ਸਰੋਂ ਚੱਕ ਲਿਆਈਂ। ਖੜ੍ਹ ਜੋ, ਖੜ੍ਹ ਜੋ ਭਾਈ, ਖੜ੍ਹ ਜੋ, ਖੜ੍ਹ ਜੋ, ਖੜ੍ਹ ਜੋ। ਸਾਲੇ ਜਦੇ ਭੱਜੇ ਆਉਂਦੇ ਆ। ਹੈਂ? ਨਾ ਨਾ, ਦੂਏ ਦਾਣੇ ਹੀ ਪਾਉਣੇ ਆ। ਦੂਏ ਦਾਣੇ ਕਿੱਥੇ ਆ?
ਦਾਣੇ ਤਾਂ ਲਿਆਉਣੇ ਪੈਣੇ ਜੀ।
ਉਧਰੋਂ ਲਿਆਉਣੇ ਪੈਣੇ। ਸਰੋਂ ਪਾ ਦੇ ਪਹਿਲਾਂ ਥੋੜ੍ਹੀ ਜਿਹੀ। ਉਹ ਐ ਨਹੀਂ ਯਾਰ ਖੜਾਈ ਦੀ ਹੁੰਦੀ ਉੱਚੀ। ਬਸ, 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 ਬਸ। ਦੂਏ ਥੋੜ੍ਹੇ ਜਿਹੇ ਪਾ ਦੇ ਦਾਣੇ ਬਸ ਲਿਆ ਕੇ।
ਲਓ ਜੀ ਮਿੱਤਰੋ, ਹਾਂ ਹਾਂ, ਵਾਧੂ ਇਹਦਾ ਬਹੁਤ ਜ਼ਿਆਦਾ ਪਾਤੇ ਤੈਂ। ਦਾਣੇ ਪਾਣੀ ਦਾ ਸਾਰਾ ਕੁਝ ਓਕੇ ਆ। ਨਿਰਵੈਰ ਨੇ ਆਪਣੀ ਗੱਡੀ ਭਰ ਲਈ, ਕਰ ਲਈ ਲੋਡ। ਇਹਦਾ ਰਿਸ਼ਤਾ ਤੁਸੀਂ ਕਰਾਉਂਦੇ ਨਹੀਂ, ਤੁਹਾਨੂੰ ਬਦਦੁਆਵਾਂ ਲੱਗਣਗੀਆਂ ਇਹਦੀਆਂ। ਤੇ ਚਲੋ ਹੁਣ ਨਹਾਈਏ ਧੋਈਏ, ਉਹਦੇ ਬਾਅਦ ਮੋਟਰ ਤੇ ਚੱਲਦੇ ਆਂ, ਫੇਰ ਚੱਲਾਂਗੇ ਗਰਾਊਂਡ 'ਚ, ਠੀਕ ਹੈ। ਲਓ ਜੀ ਮਿੱਤਰੋ, ਹੁਣ ਚੱਲਦੇ ਆਪਾਂ ਗਰਾਊਂਡ 'ਚ ਨੂੰ। ਦੇਖੋ ਜੱਸੇ ਉਹਨਾਂ ਨੇ ਗੰਦ ਕਿਵੇਂ ਪਾਇਆ ਹੋਇਆ। ਇੱਥੇ ਖੜਾ ਹੋਇਆ ਆ, ਇੱਥੇ ਆ, ਇੱਥੇ ਆ, ਉਹ ਸਾਈਕਲ ਆ ਉੱਥੇ। ਇੰਨੀ ਕੁ ਜਗ੍ਹਾ ਲੰਘਣ ਨੂੰ, ਰਿਕਸ਼ਾ ਲੰਘਾਉਣਾ ਭਾਊ ਨੂੰ ਇੰਨਾ ਔਖਾ ਹੁੰਦਾ ਵਿਚਾਰੇ ਨੂੰ। ਤੇ ਚਲੋ ਚੱਲਦੇ ਹਾਂ ਹੁਣ ਆਪਾਂ ਗਰਾਊਂਡ 'ਚ ਨੂੰ, ਮਿਲਦੇ ਹਾਂ ਫਿਰ ਗਰਾਊਂਡ 'ਚ ਜਾ ਕੇ। ਲਓ ਬਈ, ਰਾਤ ਦਾ ਟਾਈਮ ਹੈ, ਵੱਜ ਗਏ 8:30। ਖੇਡਣ ਆਏ ਹੋਏ ਆ, ਅੱਧੇ ਪਲੇਅਰ ਆ ਰਹੇ ਆ ਤੇ ਕੁਛ ਕੁ ਬੈਠੇ ਆ। ਜਸ਼ਨਾ ਬੈਠਾ ਹੈ ਤੇ ਇੱਧਰ ਆ ਗਰਾਊਂਡ ਬੈਡਮਿੰਟਨ ਵਾਲਾ। ਇੱਧਰ ਦੇਖੋ ਫਿਰ ਰੂਹ ਲੱਗਦੀ ਆ ਹੁਣ ਗਰਾਊਂਡ 'ਚ। ਹਲੇ ਆਹ ਲਾਈਟਾਂ ਚਲਾਈਆਂ ਨਹੀਂ ਹੈਗੀਆਂ ਕਿਉਂਕਿ ਮੱਛਰ ਆਉਂਦਾ, ਉੱਧਰ ਖੇਲਣਾ ਹੁੰਦਾ। ਇੱਧਰਲੀਆਂ ਚਲਾਈਆਂ ਹੋਈਆਂ ਤੇ ਉਹ ਫਰੰਟ ਵਾਲੀਆਂ ਚਲਾਈਆਂ ਹੋਈਆਂ। ਨੈੱਟ ਨਵਾਂ ਲਿਆਂਦਾ, ਨੈੱਟ ਕਸਣ ਲੱਗੇ ਹੋਏ ਨੇ ਨੌਜਵਾਨ। ਉਹ ਲੈ, ਸਿਰ ਕਾਹਤੇ ਲੁਕਾਉਣਾ ਓਏ? ਲੁਕੋ ਲਾ, ਲੁਕੋ ਲਾ, ਬਸ ਠੀਕ ਆ। ਚਲੋ ਨੈੱਟ ਪਹਿਲਾਂ, ਨੈੱਟ ਦੂਜਾ ਖੋਲਦੇ ਆ ਨਵਾਂ। ਲੈ ਵੀ ਨਵਾਂ ਨੈੱਟ ਲਾਤਾ ਹੁਣ।
ਉੱਪਰ ਦੇ ਆ ਸਿਰ ਤੇ ਜਰਾਬਾਂ ਹੋਈ।
ਨਾ ਨਾ, ਨਵੀਂ ਨਵੀਂ ਟੋਪੀ ਲਿਆ ਕੇ ਦਿੱਤੀ ਐ। ਇਹ ਰਾਜਸਥਾਨ ਤੋਂ ਲਿਆਂਦੀ ਐ ਬਾਈ?
ਇਹ ਵੀਰੇ ਬਹੁਤ ਦੂਰੋਂ।
ਹੈਂ, ਖੁੰਬੇ ਲੱਗਦੀ ਐ। ਦੇਖੋ ਫਿਰ ਰਾਤ ਦਾ ਨਜ਼ਾਰਾ ਹੈ। ਉਹ ਜੱਸਾ ਆਪਣਾ ਵਲੌਗ ਬਣਾ ਰਿਹਾ ਜੱਸਾ, ਹੈ। ਬਣਾ ਲਾ, ਬਣਾ ਲਾ, ਕੋਈ ਨਹੀਂ। ਬਲੌਗ ਨਹੀਂ ਸਾਲਿਆ, ਵਲੌਗ ਹੁੰਦਾ ਓਏ। ਚੱਕ ਲੋ, ਚੱਕ ਲੋ ਬਈ, ਕਾਸ ਹੋ ਗਿਆ ਨੈੱਟ। ਠੀਕ ਆ। ਉਹ ਦੇਖੀਂ ਮਾਰੀਂ ਨਾ ਕਿਸੇ ਦੇ। ਨੌਜਵਾਨ ਲੱਗਿਆ, ਨੌਜਵਾਨ ਚੋਬਰ, 6 ਫੁੱਟ ਦਾ ਨੌਜਵਾਨ। ਕੇਲਿਆਂ ਦਾ ਜੂਸ ਪੀਂਦਾ ਹੈ। ਕਾਸ਼ਦੀਪ ਨਹੀਂ ਆਇਆ ਹੈ ਅੱਜ। ਚਲੋ ਓਕੇ ਰਿਪੋਰਟ ਆ ਬਾਈ, ਹੁਣ ਆਹ ਬੰਦੀ ਹੈ ਬਸ ਲੱਗੀ। ਖੇਡ ਖੂਡ ਕੇ ਪਹੁੰਚ ਗਏ ਬਈ ਘਰੇ। ਕਬੂਤਰ ਵੀ ਬਾਹਰ ਫਿਰ ਰਹੇ ਨੇ, ਪਾਣੀ ਪੂਣੀ ਪੀਂਦੇ। ਆਹ ਦੇਖੋ, ਬਾਕੀ ਦਾਣੇ ਦੂਣੇ ਦੀ ਓਕੇ ਰਿਪੋਰਟ ਹੈ। ਬੱਚੇ ਬੁੱਚੇ ਕਾਇਮ ਨੇ ਸਾਰੇ, ਠੀਕ ਆ, ਓਕੇ ਆ। ਤੇ ਚਲੋ ਬਲੌਗ ਦੀ ਵੀ ਕਰ ਦਿੰਦੇ ਆਪਾਂ ਐਂਡਿੰਗ। ਬਹੁਤ ਬਣ ਗਿਆ ਬਲੌਗ। ਮਿਲਦੇ ਆ ਅਗਲੇ ਬਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਜੱਸੇ ਦਾ ਵੀ ਬਲੌਗ ਕੱਲ੍ਹ ਨੂੰ ਆਊਗਾ। ਮਿਲਦੇ ਆ ਫਿਰ ਅਗਲੇ ਬਲੌਗ 'ਚ। ਜੱਸੇ ਕਿੱਟ ਪਾਈ ਫਿਰਦਾ ਜੱਸਾ, ਨੈੱਟ ਬਦਲਿਆ ਤਾਂ ਜਿਹੜਾ ਉੱਥੇ।